जन्म जन्म की खोज बताए, राम से चल के राम पे आ, राम से रूठे राम से माने, राम सिया एक है चंदन एक है पानी। राम सिया राम सिया राम जय जय राम राम।
ਮੇਰੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਅਭਿਸ਼ੇਕ ਸਿੰਘ ਦੇ ਵਲੋਗ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੇ ਮੇਰੇ ਦੋਸਤ ਯਾਨੀ ਯਾਰ ਹੀ ਲਾ ਲਓ, ਅਸੀਂ ਗਏ ਹਾਂ ਪਿੰਡ ਛੀਨੇ ਅੱਜ ਰਾਮਲੀਲਾ ਵੇਖਣ ਤੇ ਅੱਜ ਹੈਗੀ ਆ ਨਾਈਟ ਦੂਸਰੀ ਰਾਮਲੀਲਾ ਦੀ। ਚਲੋ ਵੀ ਮੇਰੇ ਦੋਸਤੋ, ਤੁਹਾਨੂੰ ਖੜਦੇ ਹਾਂ ਸਟੇਜ ਦੀ ਬੈਕ ਸਾਈਡ ਤੇ। ਇਹ ਆ ਸਾਡੇ ਵੀਰ ਜਿਹੜੇ ਐਕਟਰ ਨੇ, ਜਿਹੜੇ ਆਪਣੇ ਪਾਠ ਦੀ ਭੂਮਿਕਾ ਨਿਭਾਉਂਦੇ ਨੇ। ਤੁਹਾਨੂੰ ਇਹਨਾਂ ਦੇ ਪਾਰਟ ਅਸੀਂ ਅਗਲੇ ਵਲੋਗ ਦੇ ਵਿੱਚ ਦੱਸਾਂਗੇ, ਕਿਉਂਕਿ ਇਹਨਾਂ ਦੇ ਪਾਠ ਸਸਪੈਂਸ ਰੱਖੇ ਹੋਏ ਨੇ ਤੇ ਅਗਲੇ ਵਲੋਗ ਦੇ ਵਿੱਚ ਤੁਹਾਨੂੰ ਦੱਸਾਂਗੇ। ਇਹ ਸਾਰੇ ਵੀਰ ਬਹੁਤ ਹੀ ਵਧੀਆ ਐਕਟ ਕਰਦੇ ਨੇ। ਚਲੋ ਫਿਰ ਦੋਸਤੋ, ਤੁਹਾਨੂੰ ਖੜਦੇ ਹਾਂ ਡਰੈਸਿੰਗ ਰੂਮ ਦੇ ਵਿੱਚ। ਤੇ ਇਹ ਆ ਮੈਂ ਖੁਦ ਅਭੀ, ਜੋ ਕਿ ਮੈਂ ਤਿਆਰ ਹੋ ਰਿਹਾ। ਮੇਰਾ ਰਿਸ਼ੀ ਜੀ ਦਾ ਪਾਠ ਹੁੰਦਾ ਹੈ ਤੇ ਮੈਂ ਤੁਹਾਡੇ ਸਾਹਮਣੇ ਤਿਆਰ ਹੋ ਰਿਹਾ ਹੈ। ਤੇ ਇਹ ਸਾਡੀ ਡੇ ਨਾਈਟ, ਮੇਰੇ ਖਿਆਲ ਪਹਿਲੀ ਨਾਈਟ ਦਾ ਪਾਠ ਸੀ ਸਾਡਾ ਤੇ ਉਸ ਦੇ ਵਿੱਚ ਮੇਰਾ ਰਿਸ਼ੀ ਦਾ ਪਾਠ। ਤੇ ਤੁਸੀਂ ਦੇਖ ਸਕਦੇ ਮੈਂ ਆਪਣੀ ਪਾਠ ਦੀ ਸੇਵਾ ਨਿਭਾ ਰਿਹਾ ਤੇ ਮੇਰੇ ਨਾਲ ਹੋਰ ਵੀ ਮੇਰੇ ਦੋ ਵੀਰ ਹੁੰਦੇ ਨੇ, ਉਹ ਵੀ ਮੇਰੇ ਨਾਲ ਹੀ ਪਾਠ ਕਰਦੇ ਨੇ ਤੇ ਉਹ ਵੀ ਦੋ ਸਾਲ ਤੋਂ ਹੀ ਕਰਦੇ ਆ ਰਹੇ ਨੇ। ਇੱਕ ਸਾਡੇ ਵੀਰ ਸੈਂਟਰ ਦੇ ਵੀਰ ਜੋ ਰਿਸ਼ੀ ਬਣੇ ਹੋਏ ਨੇ, ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਪਾਠ ਕਰਦਿਆਂ ਨੂੰ। ਤੇ ਇਸ ਦੇ ਵਿੱਚ ਅਸੀਂ ਪਰਮਾਤਮਾ ਦੇ ਅੱਗੇ ਭਜਨ ਕੀਰਤਨ ਕਰਦੇ ਹਾਂ ਤੇ ਉਹਨਾਂ ਨੂੰ ਆਪਣੇ ਦੁੱਖ ਦੱਸਦੇ ਹਾਂ ਕਿ ਸਾਨੂੰ ਰਾਖਸ਼ ਜਾਤੀ ਦੇ ਲੋਕ ਸਾਨੂੰ ਮਤਲਬ ਕਿ ਆਪਣੇ ਧਰਮ ਦੇ ਪ੍ਰਤੀ ਸਾਡੇ ਕੰਮ ਨਹੀਂ ਕਰਨ ਦਿੰਦੇ, ਸਾਨੂੰ ਬਹੁਤ ਦੁੱਖ ਪੀੜਾ ਦਿੰਦੇ ਨੇ। ਤੇ ਅੱਗੇ ਤੁਸੀਂ ਸੁਣ ਸਕਦੇ ਜੋ।
ਧਰਮ ਕਰਮ ਹੋ ਨਹੀਂ ਜੇ।
ਉਹ ਫਿਰ ਤੁਹਾਨੂੰ ਅੱਗੇ ਲੈ ਕੇ ਜਾਂਦੇ ਹਾਂ ਤੇ ਇਹ ਆ ਸਾਡੇ ਵੀਰ ਐਕਟਰ ਵੀਰ ਜੋ ਕਿ ਖੁਦ ਤਿਆਰ ਹੋ ਰਹੇ ਨੇ ਤੇ ਇਹ ਵੀ ਆਪਣੇ ਪਾਠ ਦੀ ਸੇਵਾ ਬਹੁਤ ਹੀ ਵਧੀਆ ਨਿਭਾਉਂਦੇ ਨੇ। ਤੇ ਅੱਗੇ ਇਹਨਾਂ ਦੇ ਕਿਹਦਾ ਪਾਠ ਕਰਨ ਲੱਗੇ ਤੁਸੀਂ?
ਮੈਂ ਨਾਗ ਨਿਸ਼ੀਦ।
ਚਲੋ ਜੀ ਫਿਰ ਦੋਸਤੋ, ਵਲੋਗਿੰਗ ਹੋ ਗਈ ਬਹੁਤ, ਹੁਣ ਤੁਹਾਨੂੰ ਖੜਦੇ ਹਾਂ ਸਿੱਧਾ ਸਟੇਜ ਤੇ।
ਦੀਪਕ ਮਕਾਮੇ ਉਜਾਲਾ ਨਹੀਂ ਕਰ ਨਹੀਂ ਹੈ ਉਹ ਸ਼ਮਸ਼ਾ।